ਦੇਖੋ, ਮੈਂ ਸਭ ਤੋਂ ਪਹਿਲਾਂ ਸਾਡੀ B J P party high command Shri Narendra Modi ji, ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਅਮਿਤ ਸ਼ਾਹ ਜੀ ਤੇ ਸਾਡੇ ਪਾਰਟੀ ਦੇ ਪ੍ਰੈਜ਼ੀਡੈਂਟ ਨੱਡਾ ਜੀ, ਉਦੋਂ ਬਾਅਦ ਬੀ ਐਲ ਸੰਤੋਸ਼ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਬਹੁਤ ਹੀ ਪੁਰਾਣੇ ਲੰਬੇ ਚਿਰ ਤੋਂ ਬੀਜੇਪੀ ਦੀ ਤੇ ਲੋਕਾਂ ਦੀ ਸੇਵਾ ਕਰ ਰਹੇ, ਅੱਜ ਵੀ ਸਾਡੇ ਮੌਜੂਦਾ ਐਮਐਲਏ ਨੇ ਸ਼੍ਰੀ ਅਸ਼ਵਨੀ ਸ਼ਰਮਾ ਜੀ, ਜਿਨ੍ਹਾਂ ਨੂੰ ਵਰਕਿੰਗ ਪ੍ਰਧਾਨ ਆ ਜਿਹੜਾ ਉਹ ਬੀਜੇਪੀ ਨੇ ਅੱਜ ਪੰਜਾਬ ਦਾ ਬਣਾਇਆ। ਮੈਂ ਸਮਝਦਾ ਬਹੁਤ ਵੱਡਾ ਫੈਸਲਾ, ਬਹੁਤ ਵਧੀਆ ਫੈਸਲਾ ਤੇ ਸਾਰੇ ਇਕੱਠੇ ਰਲ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਬੜੀ ਮਜ਼ਬੂਤੀ ਨਾਲ ਬੀਜੇਪੀ ਪੰਜਾਬ ਦੇ ਵਿੱਚ ਕੰਮ ਕਰੇਗੀ। ਤੇ ਮੈਂ ਸਮਝਦਾ ਇਹ ਇੰਡੀਕੇਸ਼ਨ ਵੀ ਆ ਵੀ ਬੀਜੇਪੀ ਆ ਜਿਹੜੀ ਉਹ ਪੰਜਾਬ ਨੂੰ ਬੜਾ ਸੀਰੀਅਸਲੀ ਲੈ ਰਹੀ ਆ ਤੇ ਆਉਣ ਵਾਲੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲਈ ਇਹ ਲਾਮਬੰਦੀ ਕੀਤੀ ਜਾ ਰਹੀ ਆ, ਇਹ ਕਮਰ ਕਸੇ ਕਸੇ ਜਾ ਰਹੇ ਆ। ਤੇ ਬਹੁਤ ਵਿਸ਼ਵਾਸ ਨਾਲ ਮੈਂ ਇਹ ਗੱਲ ਬੀਜੇਪੀ ਦੇ ਸਾਰੇ ਹੀ ਵਰਕਰਾਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਇੱਕ ਨਵੀਂ ਜਿਹੜੀ ਸ਼ੁਰੂਆਤ ਉਹ ਸਤਾਈ ਦੀ ਆਪਾਂ ਹਰ ਸ਼ਹਿਰ ਪਿੰਡ-ਪਿੰਡ ਜਾ ਕੇ ਆਪਾਂ ਕਰਨੀ ਆ ਤੇ ਤੁਹਾਡਾ ਸਾਰਿਆਂ ਦਾ ਸਹਿਯੋਗ ਦੀ ਲੋੜ ਆ। ਜੇ ਡਬਲ ਇੰਜਨ ਦੀ ਸਰਕਾਰ ਸਤਾਈ ਚ ਲਿਆ ਕੇ ਆਪਾਂ ਇੱਕ ਦੁਬਾਰਾ ਪੰਜਾਬ ਆਪਣਾ ਜਿਹੜਾ ਰੰਗਲਾ ਪੰਜਾਬ, ਗਿੱਧਿਆਂ ਭੰਗੜਿਆਂ ਦਾ ਪੰਜਾਬ, ਸੁੱਖ ਸ਼ਾਂਤੀ ਦਾ ਪੰਜਾਬ ਬਣਾਉਣਾ, ਉਹਦੇ ਵੱਲ ਨੂੰ ਚੱਲੀਏ। ਤੇ ਮੈਂ ਸਾਰੇ ਬੀਜੇਪੀ ਦੇ ਵਰਕਰਾਂ ਨੂੰ ਤੇ ਸਾਰੀ ਬੀਜੇਪੀ ਨੂੰ ਬਹੁਤ ਬਹੁਤ ਮੁਬਾਰਕਬਾਦ, ਵਧਾਈ ਦਿੰਦਾ। ਧੰਨਵਾਦ।